ਇੱਕ ਰਾਜੇ ਦੇ ਦਰਬਾਰ ਦੇ ਵਿੱਚ ਨਾ ਇੱਕ ਬੰਦਾ ਆਇਆ, ਉਹਦੇ ਲਵੇ ਦੋ ਹੀਰੇ ਸੀ। ਉਹ ਰਾਜੇ ਨੂੰ ਕਹਿੰਦਾ ਵੀ ਮੇਰੇ ਲਵੇ ਇੱਕ ਓਰੀਜਨਲ ਹੀਰਾ ਹੈ, ਜੇ ਤੁਸੀਂ ਉਹ ਦੱਸ ਦੋ ਤਾਂ ਮੈਂ ਤੁਹਾਨੂੰ ਉਹ ਹੀਰਾ ਦੇ ਦੂੰਗਾ। ਇੱਕ ਹੈ ਡੁਪਲੀਕੇਟ, ਜੇ ਸੋਥੋਂ ਨਾ ਦੱਸਿਆ ਗਿਆ ਤਾਂ ਮੈਂ ਹੀਰੇ ਦੀ ਜਿੰਨੀ ਕੀਮਤ ਹੈ ਓਨੇ ਸੋਥੋਂ ਪੈਸੇ ਲੈ ਕੇ ਜਾਊਂਗਾ। ਰਾਜਾ ਕਹਿੰਦਾ ਠੀਕ ਹੈ ਭਾਈ, ਸਾਨੂੰ ਮਨਜ਼ੂਰ ਹੈ, ਕਿਉਂਕਿ ਰਾਜੇ ਨੂੰ ਮਾਣ ਸੀਗਾ, ਉਹਦੇ ਰਾਜ ਦੇ ਵਿੱਚ ਬਹੁਤ ਵੱਡੇ ਵੱਡੇ ਜਵਾਰੀ ਬੈਠੇ ਸੀ। ਉਹ ਬੰਦਾ ਰਾਜੇ ਦੇ ਸਾਹਮਣੇ ਖੜਾ ਹੋਇਆ ਤੇ ਉਹਨੇ ਦੋਨੇ ਹੀਰੇ ਰੱਖਤੇ। ਬਹੁਤ ਵੱਡੇ ਵੱਡੇ ਜਵਾਰੀ ਉਹਨੂੰ ਦੇਖ ਕੇ ਗਏ। ਤਿੰਨ ਚਾਰ ਜਵਾਰੀ ਸੀ ਜਿਹੜੇ, ਉਹਨਾਂ ਦੇ ਕੋਈ ਸਮਝ 'ਚ ਨਹੀਂ ਆਇਆ ਵੀ ਕਿਹੜਾ ਹੀਰਾ ਨਕਲੀ ਹੈ ਤੇ ਕਿਹੜਾ ਹੀਰਾ ਡੁਪਲੀਕੇਟ ਹੈ। ਤੇ ਆਖਰ ਨੂੰ ਰਾਜਾ ਹਾਰ ਗਿਆ ਤੇ ਰਾਜੇ ਨੇ ਹਾਰ ਮੰਨ ਲਈ। ਤੇ ਜਦੋਂ ਰਾਜਾ ਹਾਰ ਗਿਆ ਤੇ ਰਾਜਾ ਸੋਚੀ ਦੇ ਵਿੱਚ ਪੈ ਗਿਆ। ਤਾਂ ਰਾਜੇ ਦੇ ਮਗਰਲੇ ਪਾਸੇ ਇੱਕ ਬਜ਼ੁਰਗ ਬੈਠਾ ਸੀ ਜਿਹਨੂੰ ਕਿ ਦੀਂਹਦਾ ਨਹੀਂ ਸੀ, ਤੇ ਉਹ ਕਹਿਣ ਲੱਗਿਆ, ਰਾਜਾ ਸਾਹਿਬ, ਮੈਂ ਪਹਿਚਾਣ ਦੂੰ ਵੀ ਇਹਦੇ ਵਿੱਚੋਂ ਕਿਹੜਾ ਹੀਰਾ ਅਸਲੀ ਹੈ ਤੇ ਕਿਹੜਾ ਹੀਰਾ ਡੁਪਲੀਕੇਟ ਹੈ। ਤਾਂ ਰਾਜਾ ਕਹਿੰਦਾ, ਮੇਰੇ ਐਡੇ ਐਡੇ ਜਵਾਰੀ ਬੈਠੇ ਨੇ ਜਦੋਂ, ਇਹਨਾਂ ਨੂੰ ਤਾਂ ਪਤਾ ਨਹੀਂ ਲੱਗਿਆ ਹੀਰਾ ਕਿਹੜਾ ਡੁਪਲੀਕੇਟ ਹੈ ਕਿਹੜਾ ਓਰੀਜਨਲ ਹੈ, ਤੁਸੀਂ ਕਿਵੇਂ ਪਹਿਚਾਣੋਗੇ, ਤੁਹਾਨੂੰ ਤਾਂ ਅੱਖਾਂ ਤੋਂ ਵੀ ਨਹੀਂ ਦੀਂਹਦਾ। ਤਾਂ ਉਹ ਬਜ਼ੁਰਗ ਕਹਿੰਦਾ, ਮੈਂ ਵੀ ਤੁਹਾਡੇ ਦਾਦੇ ਪੜਦਾਦੇ ਵੇਲਿਆਂ ਦਾ ਕਿਸੇ ਦਿਨ ਇੱਕ ਬਹੁਤ ਵਧੀਆ ਜਵਾਰੀ ਸੀ ਤੇ ਮੈਨੂੰ ਅੱਖਾਂ ਤੋਂ ਦਿਸਣ ਕਰਕੇ ਇਹ ਰਾਜ ਮਹਿਲ ਤੋਂ ਕੱਢਤਾ ਸੀ, ਪਰ ਮੈਂ ਵਾਅਦੇ ਨਾਲ ਕਹਿਣਾ ਵੀ ਇਹ ਹੀਰਾ ਮੈਂ ਜ਼ਰੂਰ ਪਰਖ ਦੂੰ। ਤਾਂ ਰਾਜਾ ਸੋਚ ਕੇ ਕਹਿੰਦਾ, ਠੀਕ ਹੈ, ਸੋਨੂੰ ਵੀ ਆਗਿਆ ਦਿੱਤੀ, ਤੁਸੀਂ ਇਹ ਹੀਰਾ ਪਰਖੋ ਵੀ ਇਹਨਾਂ ਦੇ ਵਿੱਚੋਂ ਕਿਹੜਾ ਹੀਰਾ ਨਕਲੀ ਹੈ। ਤਾਂ ਉਹ ਬਜ਼ੁਰਗ ਉੱਠ ਕੇ ਉਹ ਹੀਰਿਆਂ ਲਵੇ ਆਇਆ ਤੇ ਉਹਨੇ ਦੋਨੇ ਹੀਰੇ ਚੱਕੇ। ਦੋਨੇ ਹੀਰੇ ਚੱਕੇ ਜਦੋਂ ਉਹਨੇ ਧੁੱਪ ਦੇ ਵਿੱਚ ਰੱਖਤੇ, ਪਰ ਜਿਹੜਾ ਓਰੀਜਨਲ ਹੀਰਾ ਸੀ ਉਹ ਗਰਮ ਨਹੀਂ ਹੋਇਆ, ਜਿਹੜਾ ਡੁਪਲੀਕੇਟ ਹੀਰਾ ਸੀ ਉਹ ਗਰਮ ਹੋ ਗਿਆ। ਤਾਂ ਉਹ ਬਜ਼ੁਰਗ ਨੇ ਆਖਿਆ, ਆਹ ਲਓ ਰਾਜਾ ਸਾਹਿਬ, ਆਹ ਓਰੀਜਨਲ ਹੀਰਾ ਤੇ ਆਹ ਡੁਪਲੀਕੇਟ ਹੀਰਾ। ਤਾਂ ਜਦੋਂ ਰਾਜੇ ਨੇ ਉਸ ਬੰਦੇ ਨੂੰ ਪੁੱਛਿਆ ਤਾਂ ਉਹ ਬੰਦਾ ਕਹਿੰਦਾ, ਹਾਂਜੀ ਰਾਜਾ ਸਾਹਿਬ, ਇਹ ਓਰੀਜਨਲ ਹੀਰਾ ਹੈ। ਤਾਂ ਇਹ ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ। ਇਹ ਰਾਜਾ ਕਹਿੰਦਾ ਉਹ ਬਜ਼ੁਰਗ ਨੂੰ ਵੀ ਤੁਸੀਂ ਵਾਕਈ ਕਮਾਲ ਹੋ, ਤੁਹਾਡੇ ਵਿੱਚ ਕਲਾ ਹੈਗੀ ਹੈ। ਤੇ ਰਾਜਾ ਉਹ ਬੰਦੇ ਨੂੰ ਕਹਿੰਦਾ, ਕਿਉਂ ਭਾਈ, ਠੀਕ ਹੈ ਨਾ? ਤਾਂ ਉਹ ਬੰਦਾ ਕਹਿੰਦਾ, ਠੀਕ ਹੈ ਰਾਜਾ ਸਾਹਿਬ, ਇਹ ਹੀਰਾ ਸੋਡਾ ਹੋਇਆ। ਇਹ ਹੀਰਿਆਂ ਤੋਂ ਗੱਲ ਇਹੀ ਪਰਖੀ ਜਾਂਦੀ ਹੈ ਵੀ ਜਿਹੜੇ ਇਨਸਾਨ ਗੱਲ ਗੱਲ ਤੇ ਹਰਖਦੇ ਨੇ ਨਾ, ਉਹ ਇੱਕ ਡੁਪਲੀਕੇਟ ਇਨਸਾਨ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਪਿਆਰ ਨਹੀਂ ਹੁੰਦਾ। ਜਿਨ੍ਹਾਂ ਦੇ ਵਿੱਚ ਪਿਆਰ ਹੁੰਦਾ, ਉਹ ਅਸਲੀ ਰੀਜਨਲ ਹੀਰੇ ਹੁੰਦੇ ਨੇ। ਇਹ ਕਹਾਣੀ ਦਾ ਮਤਲਬ ਇਹੀ ਸੀ ਵੀ ਜਿਹੜੇ ਬੰਦੇ ਠੰਡੇ ਹੁੰਦੇ ਨਾ, ਉਹ ਅਸਲੀ ਹੀਰੇ ਹੁੰਦੇ ਨੇ। ਜਿਹੜੇ ਬੰਦੇ ਗੱਲ-ਗੱਲ ਤੇ ਹਰਖੀ ਜਾਂਦੇ ਰਹਿੰਦੇ ਨੇ, ਉਹ ਹੁੰਦੇ ਇੱਕ ਪੱਥਰ ਦੀ ਤਰ੍ਹਾਂ ਤੇ ਉਹ ਡੁਪਲੀਕੇਟ ਹੀਰੇ ਹੁੰਦੇ ਨੇ। ਵੀ ਪਾਠ ਪੂਜਾ ਕਰਨ ਦਾ ਤਾਂ ਹੀ ਫਾਇਦਾ ਹੈ ਜੇ ਆਪਾਂ ਮਨ ਨੂੰ ਸ਼ਾਂਤ ਰੱਖੀਏ ਤੇ ਠੰਡਾ ਰੱਖੀਏ। ਜੇ ਆਪਾਂ ਗੱਲ-ਗੱਲ ਦੇ ਉੱਤੇ ਹਰਖੀ ਜਾਂਦੇ ਰਹਿੰਦੇ ਹਾਂ, ਫਿਰ ਆਪਣਾ ਕੋਈ ਫਾਇਦਾ ਨਹੀਂ ਸੇਵਾ ਕਰਨ ਦਾ ਤੇ ਪਾਠ ਪੂਜਾ ਕਰਨ ਦਾ। ਇਹ ਕਹਾਣੀ ਦਾ ਮਤਲਬ ਇਹੀ ਸੀ ਦੋਸਤੋ। ਜੇ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।